ਲਓ ਜੀ, ਮੈਂ ਆ ਗਿਆ ਬਈ ਆਪਦੀ ਰੇਹੜੀ ਲੈ ਕੇ ਤੇ ਦੀਪਾ ਹਜੇ ਆਇਆ ਨਹੀਂਗਾ। ਆ ਦੁਕਾਨ 'ਚ ਸਾਡੀ ਫੀਡ ਪਈ ਹੁੰਦੀ ਹੈ। ਇਹ ਡੇਲੀ ਬਈ ਲੇਟ ਬਹੁਤ ਆਉਂਦਾ ਤੇ ਮੈਨੂੰ ਫਿਰ ਕੀ ਕਰਨਾ ਪੈਂਦਾ, ਮੈਂ ਦੁੱਧ ਲਿਆਉਣਾ ਪਹਿਲਾਂ ਇੱਕ ਵਾਰੀ, ਕਿਉਂਕਿ ਦੁੱਧ ਚੁੰਘਾਉਂਦੀ ਹੈ ਬੱਚਿਆਂ ਨੂੰ, ਹਨਾ, ਛੋਟੇ ਛੋਟੇ ਬੱਚੇ ਆ ਇਹਦੇ। ਤੇ ਤੁਹਾਨੂੰ ਪਤਾ ਬਈ ਦੁੱਧ ਚੁੰਘਾਉਣਾ ਤੇ ਦੁੱਧ ਅਕਸਰ ਅੰਦਰ ਹੋਊਗਾ, ਕੁਛ ਢਿੱਡ ਭਰਿਆ ਹੋਊਗਾ ਤਾਂ ਫੇਰ ਹੀ ਵਿਚਾਰੀ ਦੁੱਧ ਚੁੰਘਾਊਗੀ। ਤਾਂ ਫਿਰ ਮੈਨੂੰ ਸਵੇਰੇ ਸਵੇਰੇ ਮੈਂ ਇਹਨੂੰ ਬਿਸਕੁਟ ਪਾ ਦਿੰਦਾ, ਦੁੱਧ ਪਾ ਦਿੰਦਾ ਲਿਆ ਕੇ, ਵੀ ਚੱਲ ਇੱਕ ਵਾਰੀ ਆਪਦਾ ਗੁਜ਼ਾਰਾ ਕਰ ਲੂਗੀ, ਢਿੱਡ ਭਰ ਲੂਗੀ। ਉਦੋਂ ਬਾਅਦ ਦੀਪਾ ਆ ਜਾਂਦਾ, ਫੀਡ ਸਾਡੀ ਇੱਧਰ ਪਈ ਹੁੰਦੀ ਹੈ ਤੇ ਫੀਡ ਪਾ ਦਿੰਦੇ ਆ। ਤੇ ਬਾਈ ਅਪੀਲ ਕਰਦਾ, ਬੇਨਤੀ ਕਰਦਾ ਵੀ ਸਾਰੇ ਭੈਣ ਭਰਾ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ ਤੇ ਫੀਡ ਦੀ ਹੈਲਪ ਸਾਡੀ ਟਾਈਮ ਟਾਈਮ ਤੇ ਕਰਦੇ ਰਿਹਾ ਕਰੋ। ਤੇ ਜਿਹੜੇ ਭੈਣ ਭਰਾ ਕਰਦੇ ਆ ਬਈ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਵੀ ਜਿੰਨਾ ਚਿਰ ਆਪਾਂ ਨੂੰ ਇਨਕਮ ਨਹੀਂ ਹੋਣ ਲੱਗਦੀ ਸੋਸ਼ਲ ਮੀਡੀਆ ਤੋਂ, ਓਨਾ ਚਿਰ ਤੁਸੀਂ ਟਾਈਮ, ਬੇਜ਼ੁਬਾਨਾਂ ਦਾ ਬਾਈ ਜੀ ਬਹੁਤ ਵੱਡਾ ਪੁੰਨ ਆ, ਟਾਈਮ ਟਾਈਮ ਤੇ ਮਦਦ ਕਰਦੇ ਰਿਹਾ ਕਰੋ ਫੀਡ ਦੀ, ਦਵਾਈਆਂ ਦੀ, ਕਿਉਂਕਿ ਜਿਹੜਾ ਇਹਨਾਂ ਨੂੰ ਖਵਾਤਾ, ਜਿਵੇਂ ਮੈਂ ਕਹਿਣਾ ਹੁੰਦਾ ਜੀ, ਉਹ ਤੁਹਾਡਾ ਕਿਤੇ ਨਹੀਂ ਜਾਂਦਾ। ਉਹ ਮਾਲਕ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡਾ ਕਈ ਗੁਣਾ ਵੱਧ ਕਰਕੇ ਮੋੜਦਾ ਜੀ। ਤੇ ਬਈ ਕਦੇ ਵੀ ਇਹਨਾਂ ਨੂੰ ਪਿੱਛਾ ਨਾ ਦਿਆ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਆਪਾਂ ਜਗ੍ਹਾ ਲੈਣੀ ਇਹਨਾਂ ਵਾਸਤੇ, ਸ਼ੈਲਟਰ ਬਣਾਉਣਾ ਜੀ ਆਪਾਂ, ਤੇ ਸਾਰੇ ਭੈਣ ਭਰਾ ਸਪੋਰਟ ਕਰਿਆ ਕਰੋ ਵੱਧ ਕੇ, ਆਪਦਾ ਯੋਗਦਾਨ ਵੀ ਪਾਇਆ ਕਰੋ ਜੀ ਨਾਲੋਂ ਨਾਲ। ਚਾਹੇ ਕੋਈ 1 ਰੁਪਈਏ ਦੀ ਮਦਦ ਕਰੇ, ਚਾਹੇ ਕੋਈ 10 ਰੁਪਏ ਦੀ ਮਦਦ ਕਰੇ, ਜਿੰਨੀ ਵੀ ਕੋਈ ਕਰ ਸਕਦਾ ਤੇ ਆਪਦੀ ਸ਼ਰਧਾ ਮੁਤਾਬਕ ਆਪਦਾ ਯੋਗਦਾਨ ਪਾਓ ਜੀ, ਨਾਲ ਤੁਹਾਡਾ ਵੀ ਹਿੱਸਾ ਪੈ ਜੂ ਬਈ ਚੰਗੇ ਕੰਮ 'ਚ। ਆਪਾਂ ਜਗ੍ਹਾ ਲੈਣ ਦੀ ਬਹੁਤ ਜੱਦੋ-ਜਹਿਦ ਕਰੀ ਜਾਂਦੇ ਇਹਨਾਂ ਬੇਜ਼ੁਬਾਨਾਂ ਵਾਸਤੇ ਤੇ ਆਪਾਂ ਜਗ੍ਹਾ ਲੈਣੀ ਇਹਨਾਂ ਦਾ ਵੀ ਕੋਈ ਇਲਾਜ ਤੋਂ ਬਿਨਾਂ ਨਾ ਮਰੇ ਬਈ, ਕੋਈ ਭੁੱਖ ਨਾਲ ਨਾ ਮਰੇ। ਆਪਣਾ ਇਹ ਸੁਪਨਾ ਹੀ ਆ ਵੀ ਮਰਨ ਤੋਂ ਪਹਿਲਾਂ ਪਹਿਲਾਂ ਬਈ ਕੋਈ ਚੰਗਾ ਕੰਮ ਕਰਕੇ ਜਾਣਾ ਤੇ ਇਹ ਬੇਜ਼ੁਬਾਨਾਂ ਵਾਸਤੇ ਆਪਾਂ ਜ਼ਰੂਰ ਕੁਛ ਨਾ ਕੁਛ ਕਰਕੇ ਜਾਵਾਂਗੇ। ਤੇ ਤੁਸੀਂ ਵੀ ਬਈ ਜਿੱਥੇ ਵੀ ਕਿਤੇ ਤੁਹਾਨੂੰ ਕੋਈ ਬੇਜ਼ੁਬਾਨ ਭੁੱਖਾ ਦਿਖਦਾ ਜਾਂ ਕੋਈ ਇਲਾਜ ਤੋਂ, ਜਿਹਨੂੰ ਕਿਸੇ ਨੂੰ ਇਲਾਜ ਦੀ ਜ਼ਰੂਰਤ ਆ, ਹਨਾ, ਤੇ ਉਹਦੀ ਜ਼ਰੂਰ ਬਈ ਟਾਈਮ ਟਾਈਮ ਤੇ ਹੈਲਪ ਕਰਦੇ ਰਿਹਾ ਕਰੋ। ਤੇ ਸਾਡੀ ਵੀ, ਮੈਂ ਭੈਣਾਂ ਨੂੰ ਵੀ ਅਪੀਲ ਕਰਦਾ ਤੇ ਭਰਾਵਾਂ ਨੂੰ ਵੀ ਅਪੀਲ ਕਰਦਾ ਵੀ ਸਾਡੀ ਵੀ ਟਾਈਮ ਟਾਈਮ ਤੇ ਤੁਸੀਂ ਮਦਦ ਕਰਦੇ ਰਿਹਾ ਕਰੋ ਤਾਂ ਕਿ ਇਹ ਬੇਜ਼ੁਬਾਨਾਂ ਦਾ ਢਿੱਡ ਭਰਿਆ ਰਵੇ ਬਈ, ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਹੈ ਬਈ ਜੋ ਵੀ ਕੁਝ ਹੁੰਦਾ। ਤੇ ਨਹੀਂ ਸਾਡੀ ਤਾਂ ਹੈਸੀਅਤ ਹੈ ਨਹੀਂ ਗੀ ਵੀ ਅਸੀਂ ਇੰਨੇ ਬੇਜ਼ੁਬਾਨਾਂ ਦਾ ਢਿੱਡ ਭਰ ਸਕੀਏ, ਇਹਨਾਂ ਨੂੰ ਫੀਡ ਪਾ ਸਕੀਏ, ਇਹਨਾਂ ਨੂੰ ਰੋਟੀ ਪਾ ਸਕੀਏ। ਸਾਡੀ ਇੰਨੀ ਹੈਸੀਅਤ ਹੈ ਨਹੀਂ ਜੀ। ਇਹ ਸਿਰਫ ਬਾਈ ਜੀ ਤੁਹਾਡੀ ਸਪੋਰਟ ਕਰਕੇ ਹੀ ਹੈ ਜੋ ਵੀ ਕੁਝ ਹੁੰਦਾ। ਤੇ ਇਸੇ ਤਰ੍ਹਾਂ ਹੀ ਭੈਣਾਂ ਭਰਾਵਾਂ ਨੂੰ ਮੈਂ ਅਪੀਲ ਕਰਦਾ ਵੀ ਫੀਡ ਦੀ, ਦਵਾਈਆਂ ਦੀ ਮਦਦ ਕਰਦੇ ਰਿਹਾ ਕਰੋ। ਬਾਕੀ ਆਪਾਂ ਜਗ੍ਹਾ ਲੈਣ ਦੀ, ਜਿਵੇਂ ਤੁਹਾਨੂੰ ਮੈਂ ਦੱਸਿਆ, ਜੱਦੋ-ਜਹਿਦ ਬਹੁਤ ਚੱਲੀ ਜਾਂਦੀ ਹੈ ਆਪਣੀ। ਤੇ ਸਾਰੇ ਜਣੇ ਆਪਦਾ ਯੋਗਦਾਨ ਵੱਧ ਚੜ੍ਹ ਕੇ ਪਾਇਆ ਕਰੋ ਜੀ, ਤੇ ਜ਼ਰੂਰ ਪਾਇਆ ਕਰੋ ਬਈ ਆਪਦਾ ਹਿੱਸਾ। ਤੇ ਚੰਗੇ ਕੰਮ 'ਚ ਬੰਦੇ ਨੂੰ ਅੱਗੇ ਆਉਣਾ ਚਾਹੀਦਾ। ਉਹ ਮਾਲਕ, ਉਹ ਨੀਲੀ ਛੱਤ ਵਾਲਾ ਵਾਹਿਗੁਰੂ, ਉਹ ਤੁਹਾਡਾ ਕਈ ਗੁਣਾ ਵੱਧ ਕਰੂਗਾ ਬਾਈ। ਜੇ ਤੁਸੀਂ 10 ਰੁਪਏ ਦੀ ਮਦਦ ਕਰੋਗੇ ਨਾ, ਤੇ ਤੁਹਾਨੂੰ ਕੋਈ ਵਾਹਿਗੁਰੂ ਹਜ਼ਾਰਾਂ ਰੁਪਏ ਦੀ ਮਦਦ ਕਰੂਗਾ ਮਾਲਕ। ਤੇ ਇਸ ਚੀਜ਼ 'ਚ ਜ਼ਰੂਰ ਆਪਦਾ ਹਿੱਸਾ ਪਾਇਆ ਕਰੋ। ਤੇ ਬਾਕੀ ਆਪਾਂ ਲਾਈਵ ਕਰਦੇ ਰਹਿੰਦੇ ਹਾਂ, ਟਾਈਮ ਟਾਈਮ ਤੇ ਦੱਸਦੇ ਰਹਿੰਦੇ ਹਾਂ ਵੀ ਆਪਣੇ ਕੋਲੇ ਕਿੰਨੇ ਬੱਚੇ ਆ, ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ ਵੀ ਜਿਨ੍ਹਾਂ ਨੂੰ ਆਪਾਂ ਫੀਡ ਪਾਉਣੇ ਆ, ਹਨਾ ਜੀ। ਤਾਂ ਜਿਹੜੇ ਤੁਹਾਡੀ ਸਪੋਰਟ ਦਾ ਕਰਕੇ ਹੀ ਢਿੱਡ ਭਰ ਕੇ ਜਾਂਦੇ ਬਈ ਆਪਦਾ, ਤੇ ਇਸੇ ਤਰ੍ਹਾਂ ਹੀ ਸਪੋਰਟ ਆਪਦੀ ਕਰੀ ਰੱਖਿਆ ਕਰੋ। ਉਹ ਸਤਿ ਸ੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਦਾ।